ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਅੱਜ ਅੱਠ ਦਸੰਬਰ ਦੋ ਹਜ਼ਾਰ ਚੌਵੀ ਹੈ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਦੇ ਨਾਲ ਕਿਸਾਨ ਵੀਰੋ, ਤੁਸੀਂ ਮੇਰਾ YouTube channel ਹੈ ਫਾਜ਼ਿਲਕਾ farming, ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਆਪਣੇ ਖੇਤ ਵਿੱਚ ਮਲਚਿੰਗ ਤਕਨੀਕ ਦੇ ਨਾਲ ਜੌਂ ਬੀਜ ਰਹੇ ਹਾਂ। ਤਾਂ ਆਹ ਜੌਂ ਨੇ ਅੱਠ ਸੌ ਇਕਾਨਵੇਂ ਕਿਸਮ ਹੈ ਪੀ ਆਈ ਯੂ ਦੀ। ਤਾਂ ਬੇਸ਼ੱਕ ਆਪਾਂ ਲੇਟ ਹੋ ਚੁੱਕੇ ਹਾਂ, ਪਰ ਕਿਉਂਕਿ ਆਪਾਂ ਆਪਦੇ ਖਾਣ ਖਾਤਰ ਅਤੇ ਪਸ਼ੂਆਂ ਦੇ ਲਈ ਕੁਛ ਜੌਂ ਲਾਉਣੇ ਹੁੰਦੇ ਨੇ ਅਤੇ ਬਾਜ਼ਾਰ ਤੋਂ ਮੁੱਲ ਵੀ ਆਪਾਂ ਨੂੰ ਨਾ ਲੈਣੇ ਪੈਣ, ਤਾਂ ਇਸ ਕਰਕੇ ਆਪਾਂ ਹੁਣ ਅੱਜ ਜੌਂਆਂ ਦੀ ਬਿਜਾਈ ਕਰ ਰਹੇ ਹਾਂ। ਅਤੇ ਇਹਦੇ ਵਿੱਚ ਆਪਾਂ ਲਗਭਗ ਪੰਜਾਹ ਕਿਲੋ ਡੀ ਏ ਪੀ ਕਿੱਲੇ ਦੇ ਹਿਸਾਬ ਨਾਲ ਅਤੇ ਸੋਲਾਂ ਕਿੱਲੋ ਦੇ ਹਿਸਾਬ ਦੇ ਨਾਲ ਸਲਫਰ ਅਤੇ ਆਪਾਂ ਯੂਰੀਆ ਦਾ ਛੱਟਾ ਜਿਹੜਾ ਪੈਂਤੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਰਾਲੀ ਦੇ ਅੱਗੇ ਖਿਲਾਰ ਰਹੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਰੀਪਰ ਮਾਰਾਂਗੇ ਅਤੇ ਰੀਪਰ ਮਾਰ ਕੇ ਇਹਨੂੰ ਡੰਡਿਆਂ ਨਾਲ ਖਿਲਾਰ ਕੇ ਜਿੱਥੇ ਜਿੱਥੇ ਕੋਈ ਢੇਰੀਆਂ ਮੋਟੀਆਂ ਹੋਣਗੀਆਂ ਅਤੇ ਆਪਾਂ ਪਾਣੀ ਲਾ ਦਿਆਂਗੇ। ਅਤੇ ਉਸ ਤੋਂ ਬਾਅਦ ਦੇਖਦੇ ਹਾਂ ਇਹਦਾ ਕੀ ਜਰਮੀਨੇਸ਼ਨ ਕਿਸ ਤਰ੍ਹਾਂ ਹੁੰਦਾ। ਬਾਕੀ ਆਪਾਂ ਹਰ ਹਰ ਅੱਗੇ ਵੀ ਹਰ ਸਾਲ ਜੌਂ ਬੀਜੀ ਦੇ ਨੇ, ਮਲਚਿੰਗ ਤਕਨੀਕ ਦੇ ਨਾਲ ਵਧੀਆ ਹੁੰਦੇ ਨੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।